ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਫੀਡ ਫਾਰਮੂਲਾ ਦੱਸਣ ਜਾ ਰਹੇ ਹਾਂ ਦੋਸਤੋ, ਜਿਹੜਾ ਕਿ ਕਾਫ ਦੇ ਲਈ ਹੈਗਾ ਹੈ। ਬੱਚੀਆਂ ਕੱਟੀਆਂ ਹੋ ਗਈਆਂ, ਵੱਛੀਆਂ ਹੋ ਗਈਆਂ ਦੋਸਤੋ, ਇਹਨਾਂ ਦੀ ਸਹੀ ਗਰੋਥ ਕਿਸ ਤਰ੍ਹਾਂ ਕਰਵਾ ਸਕੀਏ, ਸਹੀ ਹਾਈਟ ਕਿਸ ਤਰ੍ਹਾਂ ਕਰਵਾ ਸਕੀਏ, ਬਹੁਤੇ ਵੀਰਾਂ ਦੇ ਸਵਾਲ ਸੀਗੇ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਬਿਲਕੁਲ ਕੱਟੀਆਂ ਵੱਛੀਆਂ ਦੀ ਸਹੀ ਗਰੋਥ ਦਾ ਫਾਰਮੂਲਾ ਦੱਸਣ ਜਾ ਰਹੇ ਹਾਂ, calf starter। ਬਾਜ਼ਾਰੂ ਫੀਡਾਂ ਵੀ ਤੁਸੀਂ ਆਮ ਲਿਆ ਕੇ ਵਰਤੀਆਂ ਹੋਣਗੀਆਂ calf starter, ਕਾਫ ਗਰੋਵਰ ਦੇ ਨਾਮ 'ਤੇ। ਬਾਕੀ ਜਿਹੜਾ ਇਹ ਦੋਸਤੋ ਆਪਣਾ ਬਿਲਕੁਲ ਘਰੇਲੂ, ਆਪਣਾ ਬਿਲਕੁਲ ਅਨਾਜ ਦਾ ਅਤੇ ਖਲਾਂ ਦਾ ਬਣਾਇਆ ਹੋਇਆ ਫਾਰਮੂਲਾ, ਜਿਨ੍ਹਾਂ ਨੂੰ ਤੁਸੀਂ ਵਰਤ ਕੇ ਦੋਸਤੋ ਵਧੀਆ ਚੰਗੀ ਹਾਈਟ ਗਰੋਥ ਪਸ਼ੂ ਦੀ ਕਰਵਾ ਸਕਦੇ ਹੋ ਅਤੇ ਜਿਹੜਾ ਸਹੀ ਟਾਈਮ 'ਤੇ ਉਸ ਨੂੰ ਗੱਭਣ ਵੀ ਕਰਾ ਸਕਦੇ ਹੋ। ਸੋ ਦੋਸਤੋ, ਉਹਦੇ ਲਈ ਤੁਹਾਨੂੰ ਜਿਹੜੀ ਲੋੜ ਪਵੇਗੀ, ਮੈਂ ਇੱਕ ਕੇ ਜੀ ਦਾ ਤੁਹਾਨੂੰ ਜਿਹੜਾ ਫਾਰਮੂਲਾ ਦੋਸਤੋ ਪਹਿਲਾਂ ਦੱਸ ਦਿੰਦਾ, ਬਾਅਦ ਵਿੱਚ ਇੱਕ ਕੁਇੰਟਲ ਦਾ ਫਾਰਮੂਲਾ ਵੀ ਨਾਲ ਜ਼ਰੂਰ ਦੱਸ ਦੂੰਗਾ ਅਤੇ ਕਿੰਨਾ ਕਿੰਨਾ ਦੇਣਾ, ਕਿੰਨੀ ਮਾਤਰਾ 'ਚ ਦੇਣਾ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦੱਸ ਦੂੰਗਾ। ਸੋ ਦੋਸਤੋ, ਇੱਕ ਕੇ ਜੀ ਦੇ ਲਈ ਤੁਹਾਨੂੰ ਲੋੜ ਪਵੇਗੀ ਬਨੌਲਾ ਦੋ ਸੌ ਗ੍ਰਾਮ ਦੋਸਤੋ ਲੈਣਾ, ਸਰ੍ਹੋਂ ਦੀ ਖਲ ਡੇਢ ਸੌ ਗ੍ਰਾਮ, ਕਣਕ ਦਾ ਆਟਾ ਢਾਈ ਸੌ ਗ੍ਰਾਮ ਲਵਾਂਗੇ ਜੀ, ਮੱਕੀ ਦਾ ਆਟਾ ਦੋ ਸੌ ਗ੍ਰਾਮ, ਕਣਕ ਦਾ ਚੋਕਰ ਸੌ ਗ੍ਰਾਮ, ਦਾਲਾਂ ਦੀ ਚੂਰੀ ਸੌ ਗ੍ਰਾਮ ਜਾਂ ਤੁਸੀਂ ਛੋਲਿਆਂ ਦੀ ਚੂਰੀ ਲੈ ਸਕਦੇ ਹੋ ਸੌ ਗ੍ਰਾਮ। ਮਿਨਰਲ ਮਿਕਸਚਰ ਜਿਹੜਾ ਦੋਸਤੋ ਇੱਕ ਕੇ ਜੀ ਦੇ ਵਿੱਚ ਵੀਹ ਗ੍ਰਾਮ ਆਪਾਂ ਲਵਾਂਗੇ। ਇਹ ਦੋਸਤੋ ਬਿਲਕੁਲ ਇੱਕ ਕੇ ਜੀ ਫੀਡ ਆਪਣੇ ਕਾਫ ਦੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇਸ ਨੂੰ ਦੋਸਤੋ ਤਿੰਨ ਗੁਣਾ ਪਾਣੀ ਦੇ ਵਿੱਚ ਭਿਉਂ ਕੇ ਦੋ ਘੰਟੇ ਬਾਅਦ ਦੋਸਤੋ ਪੱਚੀ ਗ੍ਰਾਮ ਤੋਂ ਸਟਾਰਟ ਕਰ ਸਕਦੇ ਹੋ। ਸਟਾਰਟਿੰਗ ਜਿਹੜੇ ਵੀ ਤੁਸੀਂ ਕਾਫ ਨੂੰ, ਬੱਚੇ ਨੂੰ ਦੇਣੀ ਹੈ, ਕੱਟੀ ਵੱਛੀ ਨੂੰ, ਉਹਨੂੰ ਪੱਚੀ ਗ੍ਰਾਮ ਤੋਂ ਸਟਾਰਟ ਕਰਕੇ ਡੇਢ ਤੋਂ ਦੋ ਸਾਲ ਤੱਕ ਦੋਸਤੋ ਤੁਸੀਂ ਡੇਢ ਤੋਂ ਦੋ ਕਿਲੋ ਤੱਕ ਇਸ ਦੀ ਮਾਤਰਾ ਵਧਾ ਸਕਦੇ ਹੋ ਇੱਕ ਟਾਈਮ। ਇਹਦੇ ਨਾਲ ਤੁਹਾਡਾ ਜਿਹੜਾ ਬੱਚਾ ਦੋਸਤੋ ਕਾਫ ਆ, ਉਹ ਬਹੁਤ ਵਧੀਆ ਹਾਈਟ ਕਰੇਗਾ ਰੈਗੂਲਰਲੀ, ਜੇਕਰ ਆਪਾਂ ਇਸ ਦੀ ਵਰਤੋਂ ਕਰਦੇ ਰਹਿੰਦੇ ਹਾਂ। ਅਤੇ ਜੇਕਰ ਦੋਸਤੋ ਆਪਾਂ ਦੂਜੇ ਬੰਨੇ ਗੱਲ ਕਰੀਏ, ਇੱਕ ਕੁਇੰਟਲ calf starter ਜੇਕਰ ਆਪਾਂ ਤਿਆਰ ਕਰਵਾਉਣਾ ਹੈਗਾ, ਉਹਦੇ ਲਈ ਬਨੌਲਾ ਖਲ ਦੀ ਅਤੇ ਸਰ੍ਹੋਂ ਦੀ ਖਲ ਜਿਹੜੀ ਹੈਗੀ ਦੋਸਤੋ ਪੈਂਤੀ ਕੇ ਜੀ, ਪੈਂਤੀ ਕਿਲੋ ਦੀ ਮਾਤਰਾ ਹੋਵੇਗੀ। ਕਣਕ, ਮੱਕੀ, ਜੌਂ, ਬਾਜਰਾ ਇਹ ਪੰਤਾਲੀ ਕੇ ਜੀ ਵਿੱਚ ਤੁਸੀਂ ਲੈਣਾ ਹੈਗਾ। ਕਣਕ ਦਾ ਚੋਕਰ ਦਸ ਕਿਲੋ, ਦਾਲਾਂ ਦੀ ਚੂਰੀ ਆ ਜਿਹੜੀ ਉਹ ਵੀ ਦੋਸਤੋ ਦਸ ਕਿਲੋ ਲੈਣੀ ਹੈ, ਜਾਂ ਫਿਰ ਛੋਲਿਆਂ ਦੀ ਚੂਰੀ ਤੁਸੀਂ ਲੈ ਸਕਦੇ ਹੋ ਦਸ ਕਿਲੋ। ਮਿਨਰਲ ਮਿਕਸਚਰ ਇੱਕ ਕੁਇੰਟਲ ਦੇ ਵਿੱਚ ਦੋਸਤੋ ਇੱਕ ਕਿਲੋ ਜਿਹੜਾ ਤੁਸੀਂ ਪਾਉਣਾ ਹੈਗਾ calf starter ਦੀ ਫੀਡ ਦੇ ਵਿੱਚ, ਇੱਕ ਕੇ ਜੀ ਜਿਹੜਾ ਇੱਕ ਕਿਲੋ ਨਮਕ ਪਾਵਾਂਗੇ ਆਪਾਂ ਇਸ ਦੇ ਵਿੱਚ। ਇਹ ਇੱਕ ਕੁਇੰਟਲ ਜਿਹੜੀ ਆਪਣੀ ਫੀਡ calf starter ਆ ਦੋਸਤੋ ਬਣ ਕੇ ਛੋਟੇ ਬੱਚਿਆਂ ਦੇ ਲਈ ਬਿਲਕੁਲ ਰੈਡੀ ਹੋ ਗਿਆ। ਤੁਸੀਂ ਇਸ ਦੀ ਵਰਤੋਂ ਪੱਚੀ ਗ੍ਰਾਮ ਤੋਂ, ਮੈਂ ਜਿੱਦਾਂ ਪਹਿਲਾਂ ਦੱਸ ਚੁੱਕਿਆ, ਪੱਚੀ ਗ੍ਰਾਮ ਤੋਂ ਤੁਸੀਂ ਸਟਾਰਟਿੰਗ ਕਰਨੀ ਆ। ਦੋ ਟਾਈਮ ਅੱਧਾ ਕਿਲੋ ਦੋਸਤੋ ਤੁਹਾਡੇ ਕਾਫ ਇੱਕ ਨੂੰ ਇੱਕ ਦਿਨ ਦਿੱਤੀ ਜਾਵੇਗੀ। ਉਸ ਤੋਂ ਬਾਅਦ ਤੁਸੀਂ ਇਸ ਦੀ ਮਾਤਰਾ ਦੋਸਤੋ ਜਿਹੜੀ ਹੌਲੀ ਹੌਲੀ ਅੱਧਾ ਕਿਲੋ ਕਰਨ ਤੋਂ ਬਾਅਦ ਇੱਕ ਕੇ ਜੀ ਤੱਕ ਲਿਆ ਸਕਦੇ ਹੋ ਅਤੇ ਡੇਢ ਤੋਂ ਦੋ ਸਾਲ ਤੱਕ ਕਾਫ ਬੱਚਾ ਜਦੋਂ ਜਵਾਨ ਹੁੰਦਾ ਹੈ, ਉਸ ਦੀ ਮਾਤਰਾ ਡੇਢ ਤੋਂ ਦੋ ਕਿਲੋ ਤੱਕ ਤੁਸੀਂ ਕਰ ਸਕਦੇ ਹੋ। ਇਹ ਬਹੁਤ ਵਧੀਆ ਫਾਰਮੂਲਾ ਹੈਗਾ ਦੋਸਤੋ। ਜੇਕਰ ਤੁਸੀਂ ਇਹ ਬਣਾ ਕੇ ਵਰਤਦੇ ਹੋ ਤਾਂ ਤੁਹਾਨੂੰ ਰਿਜ਼ਲਟ ਆ ਬਹੁਤ ਜਿਹੜਾ ਜਲਦੀ ਵੇਖਣ ਦੇ ਵਿੱਚ ਮਿਲੇਗਾ ਆਪਣੇ ਕਾਫ ਦੇ ਵਿੱਚ। ਸੋ ਇੱਕ ਸਹੀ ਟਾਈਮ 'ਤੇ ਪ੍ਰੋਪਰ ਉਸਦਾ ਜਿਹੜਾ ਦੋ ਤੋਂ ਢਾਈ ਸਾਲ ਦੇ ਵਿੱਚ ਆ ਸਹੀ ਵਜਨ ਵੀ ਤੁਹਾਨੂੰ ਮਿਲ ਜਾਵੇਗਾ ਅਤੇ ਨਾਲ ਤੁਸੀਂ ਦੋਸਤੋ ਉਸ ਪਸ਼ੂ ਨੂੰ, ਉਸ ਐਨੀਮਲ ਨੂੰ, ਬੱਚੇ ਨੂੰ ਤੁਸੀਂ ਗੱਭਣ ਵੀ ਕਰਾ ਸਕਦੇ ਹੋ। ਵੀਡੀਓ ਚੰਗੀ ਲੱਗੀ, ਹੋਰਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ ਜੀ।